ਦਲਜੀਤ ਸਿੰਘ ਜੀ, ਜਦੋਂ ਕੁਝ ਸਮੇਂ ਪਹਿਲਾਂ ਇੱਕ ਮਾਮਲਾ ਗਰਮਾਇਆ ਸੀਗਾ ਕਿ ਅਮਰੀਕਾ ਦੇ ਸਿਟੀਜ਼ਨ ਜੋ ਕਿ ਇੱਕ ਸਿੱਖ ਐਕਟੀਵਿਸਟ ਸੀਗੇ, ਉਹਨਾਂ ਦੇ ਮਸਲੇ ਦੇ ਵਿੱਚ ਕਹਿ ਲਓ ਕਿ ਭਾਰਤ ਦਾ ਨਾਮ ਆਇਆ ਸੀ ਕਿ ਉਹਨਾਂ ਦੀ ਕਹਿ ਲਓ ਕਿ ਉਹਨਾਂ ਦੇ ਮਰਡਰ ਦਾ ਇੱਕ ਪਲੋਟ ਜਿਹੜਾ ਸੀ ਉਹ ਰਚਿਆ ਗਿਆ ਸੀਗਾ, ਜਿਸ ਤੋਂ ਬਾਅਦ ਭਾਰਤ ਵੱਲੋਂ ਕਿ ਕਿਹਾ ਗਿਆ ਸੀਗਾ ਕਿ ਸਾਡੇ ਵੱਲੋਂ ਵੀ ਇੱਕ ਕਮੇਟੀ ਬਣਾਈ ਜਾਵੇਗੀ। ਉਸ ਕਮੇਟੀ ਦੀ ਰਿਪੋਰਟ ਹੁਣ ਭਾਰਤ ਵੱਲੋਂ ਅਮਰੀਕਾ ਨੂੰ ਦੇਣ ਦੀ ਕਹਿ ਲਓ ਕਿ ਖਬਰ ਸਾਹਮਣੇ ਆ ਰਹੀ ਹੈ। ਇਸ ਸਾਰੇ ਘਟਨਾਕ੍ਰਮ ਦੇ ਪਿੱਛੇ ਦਾ ਕਹਿ ਲਓ ਕਿ ਸਾਨੂੰ ਦਰਸ਼ਕਾਂ ਨੂੰ ਖੁੱਲ੍ਹ ਕੇ ਦੱਸੋ ਕੀ ਸੱਚ ਹੈ, ਕੀ ਕੁਝ ਨਿਕਲ ਕੇ ਸਾਹਮਣੇ ਆਇਆ ਜੀ।
ਜੀ ਜੀ ਤਕਰੀਬਨ ਅੱਜ ਤੋਂ ਡੇਢ ਕੁ ਸਾਲ ਪਹਿਲਾਂ ਜਦੋਂ ਅਮਰੀਕਾ ਦੇ ਵਿੱਚ ਇੱਕ ਕਤਲ, ਸਿੱਖ ਐਕਟੀਵਿਸਟ ਦੇ ਕਤਲ ਦੀ ਸਾਜ਼ਿਸ਼ ਜਿਹੜੀ ਜਿਹਦਾ ਪਰਦਾਫਾਸ਼ ਅਮਰੀਕਾ ਨੇ ਕੀਤਾ ਸੀ, ਉਸ ਤੋਂ ਬਾਅਦ ਇੱਕਦਮ ਪੂਰੀ ਦੁਨੀਆ ਦੇ ਵਿੱਚ ਮੀਡੀਆ ਦੇ ਵਿੱਚ ਇਹ ਖਬਰ ਜਿਹੜੀ ਹੈ ਉਹ ਨਸ਼ਰ ਹੋਈ। ਨਸ਼ਰ ਹੋਣ ਤੋਂ ਬਾਅਦ ਕੀ ਹੁੰਦਾ ਕਿ ਕੁਝ ਮਹੀਨਿਆਂ ਬਾਅਦ ਨਿਖਿਲ ਗੁਪਤਾ ਨੂੰ ਚੈੱਕ ਰਿਪਬਲਿਕ ਤੋਂ ਲਿਆਂਦਾ ਜਾਂਦਾ। ਫਿਰ ਬੜੇ ਵੱਡੇ ਵੱਡੇ ਮੀਡੀਆ ਅਦਾਰਿਆਂ ਨੇ ਇਹਦੇ ਉੱਤੇ ਖਬਰਾਂ ਛਾਪੀਆਂ ਕਿ ਆਖਰ ਕਿਉਂ ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਭਾਰਤ ਇਹਦੇ ਪਿੱਛੇ ਜ਼ਿੰਮੇਵਾਰੀ ਜ਼ਿੰਮੇਵਾਰ ਹੈ, ਕਿਉਂਕਿ ਉਸ ਤੋਂ ਪਹਿਲਾਂ ਜਿਹੜਾ ਕੈਨੇਡਾ ਦੇ ਵਿੱਚ ਵੀ ਇਹ ਸਾਰਾ ਕੁਝ ਹੋ ਚੁੱਕਿਆ ਸੀ, ਇਸ ਕਰਕੇ ਉਹ ਕਿਤੇ ਨਾ ਕਿਤੇ ਭਾਰਤ ਨਾਲ ਜੋੜ ਕੇ ਹੀ ਉਹਨੂੰ ਦੇਖਿਆ ਜਾਂਦਾ ਰਿਹਾ। ਸੋ ਅਮਰੀਕਾ ਨੇ ਭਾਰਤ ਨੂੰ ਕਿਹਾ ਕਿ ਇਹਦੇ ਵਿੱਚ ਸਾਡੇ ਨਾਲ ਤੁਸੀਂ ਆਪਣੇ ਆ ਕੇ ਜਿਹੜੀ ਹੈ ਜਾਂਚ ਦੇ ਵਿੱਚ ਸਾਡੇ ਨਾਲ ਕੰਪਰੋਮਾਈਜ਼ ਕਰੋ, ਸਾਡੇ ਨਾਲ ਬੈਠੋ, ਆਪਾਂ ਜਿਹੜਾ ਇਕੱਠਿਆਂ ਜਾਂਚ ਕਰਦੇ ਹਾਂ ਇਹ ਆਖਰ ਹੋਇਆ ਕੀ ਹੈ, ਸਾਡਾ ਮਤਲਬ ਕਿ ਸਾਨੂੰ ਇਹ ਦਿਖ ਰਿਹਾ ਕਿ ਤੁਹਾਡਾ ਇਹਦੇ ਵਿੱਚ ਹੱਥ ਹੈਗਾ। ਸੋ ਉਸ ਤੋਂ ਬਾਅਦ ਭਾਰਤ ਨੇ ਕੀ ਕਿਹਾ ਸੀ? ਭਾਰਤ ਨੇ ਕਿਹਾ ਸੀ ਕਿ ਅਸੀਂ ਇੱਕ ਹਾਈ ਲੈਵਲ ਕਮੇਟੀ ਜਿਹੜੀ ਆ ਉਹ ਬਣਾ ਦਿੱਤੀ ਹੈ। ਹਾਈ ਲੈਵਲ ਕਮੇਟੀ ਅੱਜ ਤੋਂ ਡੇਢ ਸਾਲ ਪਹਿਲਾਂ ਤਕਰੀਬਨ ਬਣੀ ਤੇ ਉਹਦੀ ਜਾਂਚ ਜਿਹੜੀ ਉਹ ਚੱਲਦੀ ਆ ਰਹੀ ਸੀ। ਮਤਲਬ ਕਿ ਭਾਰਤ ਨੇ ਕਿਹਾ ਸੀ ਕਿ ਇਹ ਕਮੇਟੀ ਜਾਂਚ ਕਰੇਗੀ ਕਿ ਆਖਰ ਇਹ ਹੋਇਆ ਕੀ ਹੈ, ਕਿ ਕੌਣ ਬੰਦੇ ਨੇ ਜਿਨ੍ਹਾਂ ਨੇ ਇਹ ਸਾਜ਼ਿਸ਼ ਜਿਹੜੀ ਆ ਰਚੀ। ਸੋ ਉਹ ਹਾਈ ਲੈਵਲ ਕਮੇਟੀ ਚੱਲਦੀ ਰਹੀ। ਸਮੇਂ-ਸਮੇਂ ਦੇ ਉੱਤੇ ਭਾਰਤ ਦੇ ਜਿਹੜੇ ਆਪਣੇ ਫੋਰਨ ਮਿਨਿਸਟਰੀ ਦੇ ਬੁਲਾਰੇ ਨੇ ਜਾਂ ਹੋਰ ਲੋਕ ਨੇ, ਉਹ ਦੱਸਦੇ ਰਹੇ ਆ ਕਿ ਸਾਡੀ ਜਾਂਚ ਜਿਹੜੀ ਆ ਉਹ ਉਹ ਆਲਰੇਡੀ ਚੱਲ ਰਹੀ ਹੈ, ਆਪਾਂ ਹਜੇ ਨਤੀਜੇ ਤੇ ਨਹੀਂ ਪਹੁੰਚੇ। ਪਰ ਹੁਣ ਪਿਛਲੇ ਦਿਨੀ ਉਹ ਜਿਹੜੀ ਰਿਪੋਰਟ ਜਿਹੜੀ ਸੀਗੀ, ਉਹਦੀ ਜਾਂਚ ਜਿਹੜੀ ਆਈ ਹੈ ਸਾਹਮਣੇ ਕਮੇਟੀ ਦੀ, ਉਹ ਅਮਰੀਕਾ ਨੂੰ ਸੌਂਪ ਦਿੱਤੀ ਗਈ ਹੈ। ਸੌਂਪ ਦਿੱਤੀ ਗਈ ਹੈ ਤੇ ਉਹਦੇ ਵਿੱਚ ਹੁਣ ਲਿਖਿਆ ਕੀ ਗਿਆ, ਸਪੈਸ਼ਲ ਤੌਰ ਦੇ ਉੱਤੇ ਕੀ ਮੈਂਸ਼ਨ ਕੀਤਾ ਗਿਆ ਕਿ ਇਹ ਕੰਮ ਇੰਡੀਵਿਜੂਅਲਸ ਦਾ ਹੈ, ਇਹਦੇ ਪਿੱਛੇ ਭਾਰਤ ਸਰਕਾਰ ਦਾ ਹੱਥ ਨਹੀਂ ਹੈ। ਇਹਦੇ ਵਿੱਚੋਂ ਕੁਝ ਬਾਗੀ ਹੋਏ ਹੋਏ ਲੋਕ ਜਿਹੜੇ ਸੀ, ਸਾਡੀਆਂ ਏਜੰਸੀਆਂ ਦੇ ਹੀ ਹੋ ਸਕਦੇ ਨੇ, ਉਹਨਾਂ ਵੱਲੋਂ ਇਹ ਘਟਨਾ ਵਰਤਾਉਣ ਦੀ ਕੋਸ਼ਿਸ਼ ਜਿਹੜੀ ਆ ਅਮਰੀਕਾ ਦੇ ਵਿੱਚ ਕੀਤੀ ਹੈ। ਸੋ ਇਹ ਮਤਲਬ ਕਿ ਸਿੱਟਾ ਕਹਿ ਲਈਏ, ਨਤੀਜਾ, ਨਿਚੋੜ ਉਸ ਰਿਪੋਰਟ ਦਾ ਇਹ ਨਿਕਲਦਾ ਕਿ ਜੋ ਅਮਰੀਕਾ ਨੂੰ ਜਿਹੜੀ ਸੌਂਪ ਦਿੱਤੀ ਗਈ ਹੈ ਨਾ ਜਿਹੜੀ ਰਿਪੋਰਟ, ਉਹਦੇ ਵਿੱਚ ਇਹ ਕਿਹਾ ਗਿਆ ਕਿ ਇੰਡੀਵਿਜੂਅਲਸ ਆਪਣੇ ਤੌਰ ਦੇ ਉੱਤੇ ਮਤਲਬ ਕਿ ਇਹ ਘਟਨਾ ਨੂੰ ਵਰਤਾਉਣ ਦੀ ਕੋਸ਼ਿਸ਼ ਜਿਹੜੀ ਹੈ ਲੋਕਾਂ ਵੱਲੋਂ ਕੀਤੀ ਗਈ ਹੈ। ਸੋ ਇਹ ਸਾਰਾ ਕੁਝ ਆ ਗਿਆ। ਪਰ ਹੁਣ ਇਹਦੇ ਪਿੱਛੇ ਵੀ ਗੱਲਾਂ ਹੋਰ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਆਖਰ ਵੀਹ ਤਰੀਕ ਨੂੰ ਡੋਨਲਡ ਟਰੰਪ ਹੋਰੀ ਸਹੁੰ ਚੁੱਕਣ ਜਾ ਰਹੇ ਨੇ ਤੇ ਤਕਰੀਬਨ ਚਾਰ ਪੰਜ ਦਿਨ ਪਹਿਲਾਂ ਇਹ ਰਿਪੋਰਟ ਸੌਂਪਣੀ, ਕਿਤੇ ਨਾ ਕਿਤੇ ਇਹ ਵੀ ਦੇਖਿਆ ਜਾ ਰਿਹਾ ਕਿ ਕਿਤੇ ਡੋਨਲਡ ਟਰੰਪ ਦਾ ਡਰ ਨਾ ਹੋਵੇ ਕਿ ਡੋਨਲਡ ਟਰੰਪ ਦੇ ਆਉਣ ਤੋਂ ਪਹਿਲਾਂ ਪਹਿਲਾਂ ਇਹ ਰਿਪੋਰਟ ਜਿਹੜੀ ਸਬਮਿਟ ਕਰ ਦਈਏ ਤੇ ਜਿਹੜੀਆਂ ਪਹਿਲੀਆਂ ਸਰਕਾਰਾਂ ਨੇ, ਜੋ ਬਾਈਡਨ ਹੋਰਾਂ ਦਾ ਹਜੇ ਰਾਜ ਹੈ ਫਿਲਹਾਲ, ਸੋ ਉਹਨਾਂ ਦੀਆਂ ਏਜੰਸੀਆਂ ਉਹਨਾਂ ਦੇ ਤਰੀਕੇ ਦੇ ਨਾਲ ਕੰਮ ਹੋ ਜੇ ਤੇ ਇਹ ਗੱਲ ਜਿਹੜੀ ਹੈ ਇੱਥੇ ਹੀ ਠੱਪ ਹੋ ਜੇ। ਸੋ ਇਹ ਵੀ ਕਿਤੇ ਨਾ ਕਿਤੇ ਵੇਖਿਆ ਜਾ ਰਿਹਾ ਕਿ ਡੋਨਲਡ ਟਰੰਪ ਹੋਰਾਂ ਨੇ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖੋ ਨਾ, ਉਹਨਾਂ ਦੀਆਂ ਬਹੁਤ ਵੱਡੀਆਂ ਸਟੇਟਮੈਂਟਾਂ ਆਈਆਂ। ਬੇਸ਼ੱਕ ਭਾਰਤ ਨੂੰ ਲੈ ਕੇ ਸਟੇਟਮੈਂਟ ਨਹੀਂ ਆਈ, ਪਰ ਉਹਨਾਂ ਨੇ ਹਮਾਸ ਨੂੰ ਵੀ ਸਿੱਧੀ ਜਿਹੜੀ ਆ ਚੇਤਾਵਨੀ ਦਿੱਤੀ, ਉਹਨਾਂ ਨੇ ਰਸ਼ੀਆ ਨੂੰ ਵੀ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਉਹਨਾਂ ਨੇ ਕੈਨੇਡਾ ਨੂੰ ਵੀ ਕਹਿ ਦਿੱਤਾ ਕਿ ਤੁਹਾਡੇ ਉੱਤੇ ਵੀ ਆਪਾਂ ਠੋਕ ਕੇ ਟੈਰਿਫ ਜਿਹੜਾ ਲਾਵਾਂਗੇ, ਤੇ ਉਸ ਤੋਂ ਬਾਅਦ ਕਿਹਾ ਵੀ ਜੇ ਤੁਸੀਂ ਬਚਣਾ ਤੇ ਇਕਵੰਜਵੀਂ ਸਟੇਟ ਬਣ ਜਾਓ। ਫਿਰ ਉਹਨਾਂ ਨੇ ਕਿਹਾ ਕਿ ਯੂਕਰੇਨ ਜਿਹੜਾ ਹੈਗਾ ਜਾਂ ਰਸ਼ੀਆ ਹੈਗਾ, ਇਹ ਇਹਨਾਂ ਦੀ ਵੀ ਜੰਗ ਬੰਦ ਕਰਾਉਣੀ ਹੈ। ਸੋ ਫਿਰ ਉਹਨਾਂ ਨੇ ਨੇਤਨਯਾਹੂ ਜਿਹੜੇ ਇਜ਼ਰਾਈਲ ਦੇ ਪ੍ਰਾਈਮ ਮਿਨਿਸਟਰ ਨੇ ਨਾ, ਉਹਨਾਂ ਦੇ ਖਿਲਾਫ ਵੀ ਉਹਨਾਂ ਨੇ ਇੱਕ ਵੀਡੀਓ ਜਿਹੜੀ ਪਾ ਦਿੱਤੀ। ਸੋ ਇਸ ਤਰੀਕੇ ਦੇ ਨਾਲ ਉਹ ਬਲੰਟ ਹੋ ਕੇ ਚੱਲਦੇ ਹੋਏ ਨਜ਼ਰ ਆ ਰਹੇ ਆ, ਜਿਸ ਤੋਂ ਬਾਅਦ ਲੱਗਿਆ ਸ਼ਾਇਦ ਭਾਰਤ ਨੇ ਇਹ ਸੋਚਿਆ ਹੋਵੇ ਕਿ ਭਾਈ ਆਉਂਦੇ ਦਿਨਾਂ ਦੇ ਵਿੱਚ ਸਾਡੇ ਉੱਤੇ ਵੀ ਬਿਆਨ ਆਉਣ ਵਾਲਾ ਹੀ ਹੈ ਤੇ ਡੇਢ ਸਾਲ ਹੋ ਗਿਆ ਸਾਡੀ ਕਮੇਟੀ ਨੂੰ, ਇਹ ਵੀ ਪੁੱਛਣਗੇ ਕਿ ਕੀ ਬਣ ਕੀ ਰਿਹਾ। ਸੋ ਉਹਨਾਂ ਨੇ ਹੁਣ ਇੱਕ ਜਿਹੜੀ ਰਿਪੋਰਟ ਹੈਗੀ ਹੈ ਉਹ ਸਬਮਿਟ ਕਰ ਦਿੱਤੀ ਹੈ, ਅਮਰੀਕਨ ਗਵਰਨਮੈਂਟ ਨੂੰ ਦੇ ਦਿੱਤੀ ਹੈ। ਹੁਣ ਅਗਲੀ ਗੱਲ ਇਹ ਹੈ ਕਿ ਹੁਣ ਇਹ ਦੇਖਣਾ ਹੋਏਗਾ ਕਿ ਅਮਰੀਕਾ ਇਸ ਰਿਪੋਰਟ ਦੇ ਨਾਲ ਸੈਟੀਸਫਾਈ ਹੈ, ਕੀ ਉਹਨਾਂ ਨੂੰ ਲੱਗਦਾ ਹੈ ਕਿ ਵਾਕਈ ਇੰਡੀਵਿਜੂਅਲਸ ਜਿਹੜੇ ਹੈਗੇ ਆ ਉਹਨਾਂ ਨੇ ਆਪਣੇ ਵੱਲੋਂ ਇਹ ਭਾਣਾ ਵਰਤਾਉਣ ਦੀ ਕੋਸ਼ਿਸ਼ ਕੀਤੀ? ਜੇ ਕੀਤੀ ਹੈ ਤਾਂ ਕੀ ਅਮਰੀਕਾ ਉਹਨਾਂ ਇੰਡੀਵਿਜੂਅਲਸ ਦੀ ਮੰਗ ਕਰੇਗਾ ਭਾਰਤ ਤੋਂ? ਤੇ ਜੇ ਉਹ ਇੰਡੀਵਿਜੂਅਲਸ ਭਾਰਤ ਤੋਂ ਅਮਰੀਕਾ ਨੂੰ ਜਿਹੜੇ ਐਕਸਟਰਾਡਾਈਟ ਕੀਤੇ ਜਾਂਦੇ ਨੇ, ਫਿਰ ਉਹਨਾਂ ਦੇ ਕੋਲੋਂ ਕੀ ਜਾਂਚ ਕੀਤੀ ਜਾਂਦੀ ਹੈ? ਕੀ ਉਹ ਆਪਣੇ ਉੱਤੇ ਲੈ ਲੈਣਗੇ? ਕੀ ਅਮਰੀਕਾ ਇਹ ਪਤਾ ਲਾਉਣ 'ਚ ਕਾਮਯਾਬ ਹੋ ਜਾਏਗਾ ਕਿ ਨਹੀਂ ਇੰਡੀਵਿਜੂਅਲਸ ਨਹੀਂ ਹੈਗੇ, ਇਹਦੇ ਪਿੱਛੇ ਪੂਰੀ ਸਰਕਾਰ ਜਿਹੜੀ ਹੈ ਜਾਂ bjp ਹੈ ਜਾਂ ਹੋਰ ਲੋਕ ਨੇ? ਜੇ ਵਾਕਈ ਭਾਰਤ ਦੀ ਰਿਪੋਰਟ ਜਿਹੜੀ ਉਹ ਸੱਚੀ ਹੋਈ ਤਾਂ ਵੀ ਜਿਹੜੀ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਣਾ, ਕਿਉਂਕਿ ਅਮਰੀਕਾ ਨੇ ਜਾਂਚ ਜਿਹੜੀ ਆ ਉਹ ਤਰੀਕੇ ਦੇ ਨਾਲ ਕਰਨੀ ਹੈ। ਭਾਰਤ ਨੇ ਆਪਣੀ ਰਿਪੋਰਟ ਸੌਂਪ ਦਿੱਤੀ ਹੈ, ਪਰ ਅਮਰੀਕਾ ਵੀ ਇਹਦੇ ਉੱਤੇ ਆਪਣੇ ਤੌਰ ਦੇ ਉੱਤੇ ਜਾਂਚ ਕਰ ਰਿਹਾ। ਉਹਨਾਂ ਨੇ ਭਾਰਤ ਦਾ ਪੱਖ ਲੈਣਾ ਸੀ, ਉਹ ਇਸ ਰਿਪੋਰਟ ਰਾਹੀਂ ਉਹਨਾਂ ਨੇ ਲੈ ਲਿਆ। ਹੁਣ ਅਮਰੀਕਾ ਇਸ ਜਾਂਚ ਨੂੰ ਸਿਰੇ ਬੰਨੇ ਲਾਉਂਦਾ ਜਾਂ ਫਿਰ ਉਹ ਨਿਖਿਲ ਗੁਪਤਾ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ, ਜਾਂ ਹੋਰ ਜਿਹੜਾ ਵਿਕਾਸ ਯਾਦਵ ਨੂੰ ਐਫ ਬੀ ਆਈ ਨੇ ਜਿਹੜਾ ਹੈਗਾ ਮੋਸਟ ਵਾਂਟਡ ਕਹਿ ਕੇ ਆਪਣੀ ਵੈਬਸਾਈਟ ਦੇ ਉੱਤੇ ਪਾਇਆ ਹੋਇਆ। ਉਸ ਤੋਂ ਇਲਾਵਾ ਹੁਣ ਇਹ ਵੀ ਗੱਲ ਇੱਥੇ ਸੋਚਣ ਵਾਲੀ ਹੈ ਕਿ ਜਿਹੜਾ ਐਫ ਬੀ ਆਈ ਨੇ ਵਿਕਾਸ ਯਾਦਵ ਨੂੰ ਜਿਹੜਾ ਆਪਣੀ ਲਿਸਟ ਦੇ ਉੱਤੇ ਪਾਇਆ ਵੈਬਸਾਈਟ ਤੇ, ਕੀ ਭਾਰਤ ਉਹੀ ਇੰਡੀਵਿਜੂਅਲਸ ਦੀ ਗੱਲ ਕਰ ਰਿਹਾ, ਕੀ ਉਹ ਉਹਨਾਂ ਬਾਰੇ ਹੀ ਕਹਿ ਰਿਹਾ, ਜਾਂ ਫਿਰ ਇਹਦੇ ਪਿੱਛੇ ਹੋਰ ਇੰਡੀਵਿਜੂਅਲਸ ਨੇ? ਜੇ ਹੋਰ ਨੇ ਤਾਂ ਉਹ ਕਿੰਨੇ ਹੋ ਸਕਦੇ ਆ ਤੇ ਉਹ ਕਦੋਂ ਅਮਰੀਕਾ ਆਉਂਦੇ ਆ, ਭਾਰਤ ਉਹਨਾਂ ਨੂੰ ਅਮਰੀਕਾ ਨੂੰ ਸੌਂਪਦਾ ਹੈ ਕਿ ਨਹੀਂ ਸੌਂਪਦਾ? ਹਜੇ ਇਹ ਬੜੀ ਕਸ਼ਮਕਸ਼ ਹੈ ਸੋਚਣ ਦੇ ਵਿੱਚ ਜਾਂ ਸਮਝਣ ਦੇ ਵਿੱਚ ਕਿ ਇਹ ਸਾਰਾ ਕੁਝ ਹੋ ਗਿਆ, ਰਿਪੋਰਟ ਦੇ ਦਿੱਤੀ ਹੈ ਤੇ ਇਹਦਾ ਮਤਲਬ ਇਹ ਮਾਮਲਾ ਖਤਮ ਹੋ ਗਿਆ। ਨਹੀਂ, ਇਸ ਤਰ੍ਹਾਂ ਬਿਲਕੁਲ ਨਹੀਂ ਹੈ। ਇਹ ਮਾਮਲਾ ਹਜੇ ਖਤਮ ਨਹੀਂ ਹੋਇਆ। ਭਾਰਤ ਨੇ ਆਪਣਾ ਪੱਖ ਜਿਹੜਾ ਅਮਰੀਕਾ ਨੂੰ ਦੇ ਦਿੱਤਾ। ਹੁਣ ਅਮਰੀਕਾ ਇਹਦੇ ਉੱਤੇ ਕੀ ਫੈਸਲਾ ਲੈਂਦਾ ਇਹ ਆਉਂਦੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲੇਗਾ ਸਾਨੂੰ। ਜੀ
ਜੀ ਦੇਖਣਾ ਹੋਗਾ ਦਿਲ ਸਿੰਘ ਜੀ, ਹੁਣ ਕਹਿ ਲਓ ਕਿ ਹਾਂ ਕੀ ਰਿਐਕਸ਼ਨ ਅਮਰੀਕਾ ਵੱਲੋਂ ਆਉਂਦਾ, ਜਿੱਦਾਂ ਹੀ ਅਮਰੀਕਾ ਵੱਲੋਂ ਕੋਈ ਰਿਐਕਸ਼ਨ ਆਏਗਾ ਕੋਸ਼ਿਸ਼ ਕਰਾਂਗੇ ਤੁਹਾਡੇ ਨਾਲ ਦੁਬਾਰਾ ਕਹਿ ਲਓ ਕਿ ਸੰਪਰਕ ਕੀਤਾ ਜਾਵੇ ਅਤੇ ਸਹੀ ਜਾਣਕਾਰੀ ਤੁਹਾਡੇ ਦਰਸ਼ਕਾਂ ਦੇ ਅੱਗੇ ਰੱਖਣ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਦੇ ਲਈ, ਆਪਣੇ ਵਿਚਾਰ ਕਹਿ ਲਓ ਕਿ ਆਪਣੀ ਨੌਲੇਜ ਇਨਫੋਰਮੇਸ਼ਨ ਦਰਸ਼ਕਾਂ ਦੇ ਅੱਗੇ ਰੱਖਣ ਦੇ ਲਈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਦਰਸ਼ਕਾਂ ਦਾ, ਸਾਰੇ ਸੁਣਨ ਵਾਲਿਆਂ ਦਾ, ਸਭ ਦਾ ਬਹੁਤ ਧੰਨਵਾਦ।